Hello my dear students, welcome back to my channel. ਬੇਟਾ, ਅੱਜ ਅਸੀਂ ਕਲਾਸ 8th chapter 13 ਦੀ ਐਕਸਰਸਾਈਜ਼ 13.3 ਨੂੰ ਸੋਲਵ ਕਰਾਂਗੇ, ਠੀਕ ਹੈ? ਇਸ ਚੈਪਟਰ ਦਾ ਨਾਮ ਹੈਗਾ ਗਰਾਫਾਂ ਬਾਰੇ ਜਾਣਕਾਰੀ, ਠੀਕ ਹੈ ਜੀ? ਤਾਂ ਇਸ ਤੋਂ ਪਹਿਲਾਂ ਅਸੀਂ ਇਹਦੀਆਂ ਤਿੰਨ ਵੀਡੀਓਜ਼ ਅਪਲੋਡ ਕਰ ਚੁੱਕੇ ਹਾਂ, 13.2 ਤੱਕ ਦੇ ਕੁਐਸਚਨਸ ਵੀ ਕਰ ਚੁੱਕੇ ਹਾਂ। 13.3 ਦੇ ਵਿੱਚ ਅਸੀਂ ਗ੍ਰਾਫ ਬਣਾਉਣਾ ਸਿੱਖਾਂਗੇ। 13.2 ਦੇ ਵਿੱਚ ਅਸੀਂ ਗ੍ਰਾਫ ਦਾ ਅਧਿਐਨ ਕੀਤਾ ਸੀ, ਉਹ 'ਚ ਸਾਨੂੰ ਗ੍ਰਾਫ ਦਿੱਤਾ ਹੋਇਆ ਸੀ ਤੇ ਅਸੀਂ ਉਹਨੂੰ ਮਤਲਬ ਪੜ੍ਹ ਕੇ ਉਹਦੇ ਆਨਸਰ ਦਿੱਤੇ ਸੀਗੇ ਉਹਨੂੰ ਸਮਝ ਕੇ। ਹੁਣ ਅਸੀਂ ਗ੍ਰਾਫ ਡਰਾ ਕਰਾਂਗੇ, ਪਰ ਐਕਸਰਸਾਈਜ਼ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਇਹਦੀਆਂ ਤਿੰਨ ਐਗਜ਼ਾਮਪਲਸ ਹੈਗੀਆਂ, ਉਹ ਵੀ ਦੇਖਾਂਗੇ। ਤਾਂ ਗ੍ਰਾਫ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਸਾਡੇ ਕੋਲ ਇੱਕ ਮਤਲਬ x ਧੁਰਾ ਤੇ ਇੱਕ y ਧੁਰਾ ਹੋਣਾ ਚਾਹੀਦਾ ਹੈ। ਠੀਕ ਹੈ ਜੀ? X ਧੁਰੇ ਦੇ ਉੱਤੇ ਮਤਲਬ ਸਾਡੇ ਕੋਲ ਦੋ ਮਾਪ ਹੁੰਦੇ, ਇੱਕ x ਧੁਰੇ ਤੇ ਲਈਦਾ, ਇੱਕ y ਧੁਰੇ ਤੇ। X ਧੁਰੇ ਵਾਲੇ ਮਾਪ ਨੂੰ ਅਸੀਂ ਸੁਤੰਤਰ ਮਾਪ ਕਹਿੰਦੇ ਆ, ਠੀਕ ਹੈ ਨਾ? ਔਰ y ਧੁਰੇ ਨੂੰ ਅਸੀਂ ਨਿਰਭਰ ਕਹਿੰਦੇ ਆ, ਯਾਨੀ ਕਿ ਜਿਹੜੀਆਂ x ਧੁਰੇ ਦੀਆਂ ਵੈਲਿਊਜ਼ ਹੁੰਦੀਆਂ, ਉਹਦੇ ਅਕੋਰਡਿੰਗਲੀ ਕੀ ਹੈ, y ਧੁਰੇ ਦੀਆਂ ਵੈਲਿਊਜ਼ ਚੇਂਜ ਹੁੰਦੀਆਂ। ਸੁਤੰਤਰ ਚੱਲ x ਧੁਰਾ, ਚੱਲ ਦਾ ਮਤਲਬ ਕੀ ਹੁੰਦਾ ਹੈਗਾ? ਜਿਹਦੀ ਵੈਲਿਊ ਬਦਲਦੀ ਰਹਿੰਦੀ ਹੈਗੀ ਹੈ, ਵੇਰੀਏਬਲ, ਠੀਕ ਹੈ ਜੀ? ਤਾਂ ਜਿਹੜਾ x ਨੂੰ ਅਸੀਂ ਭੁਜ ਕਹਿੰਦੇ ਆ, ਦੋ ਵੈਲਿਊਜ਼ ਹੁੰਦੀਆਂ x ਤੇ y ਹਰੇਕ ਬਿੰਦੂ ਦੀਆਂ। X ਨੂੰ ਅਸੀਂ ਭੁਜ ਬੋਲਦੇ ਹਾਂ ਔਰ y ਨੂੰ ਅਸੀਂ ਕੋਟੀ ਬੋਲਦੇ ਹਾਂ। ਜਿੱਦਾਂ ਹੁਣ ਸਾਡੇ ਕੋਲੇ 13.8 ਉਦਾਹਰਨ ਹੈਗੀ ਹੈ। ਹੇਠਾਂ ਦਿੱਤੀ ਸਾਰਣੀ ਪੈਟਰੋਲ ਦੀ ਮਾਤਰਾ ਅਤੇ ਉਸ ਦੇ ਮੁੱਲ ਨੂੰ ਦਰਸਾਉਂਦੀ ਹੈ। ਠੀਕ ਹੈ ਜੀ? ਵੀ ਉਹਨਾਂ ਨੇ ਕਿਹਾ ਵੀ ਜਿਵੇਂ ਜਿਵੇਂ ਪੈਟਰੋਲ ਦੀ ਮਾਤਰਾ ਵੱਧਦੀ ਜਾਏਗੀ, ਉਹਦਾ ਮੁੱਲ ਵੀ ਵੱਧਦਾ ਜਾਏਗਾ। ਜੇ ਅਸੀਂ 1 ਲੀਟਰ ਪੈਟਰੋਲ ਲਿਆ ਤਾਂ ਉਹਦਾ ਮੁੱਲ ਸਾਡੇ ਕੋਲ 70 ਰੁਪਏ ਹੈ। ਜੇ ਅਸੀਂ 2 ਲੀਟਰ ਲਵਾਂਗੇ ਤਾਂ 140 ਰੁਪਏ ਹੋ ਜਾਏਗਾ, 3 ਲੀਟਰ ਲਵਾਂਗੇ ਤਾਂ 210 ਰੁਪਏ ਹੋ ਜਾਏਗਾ ਨਾ। ਤਾਂ ਜਿਵੇਂ ਜਿਵੇਂ ਕੀ ਹੈ ਮਤਲਬ ਪੈਟਰੋਲ ਦੀ ਮਾਤਰਾ ਵਧੇਗੀ, ਤਾਂ ਉਵੇਂ ਉਵੇਂ ਕੀ ਹੈਗਾ, ਮਤਲਬ ਇੱਧਰਲੇ ਪਾਸੇ ਕੀਮਤ ਵੀ ਵੱਧਦੀ ਜਾਏਗੀ। ਤਾਂ ਮਤਲਬ ਜਿਹੜੀ ਕੀਮਤ ਆ, ਉਹ ਪੈਟਰੋਲ ਦੀ ਮਾਤਰਾ ਤੇ ਨਿਰਭਰ ਕਰਦੀ ਹੈ। ਇਸ ਕਰਕੇ ਅਸੀਂ x ਧੁਰੇ ਤੇ ਪੈਟਰੋਲ ਲਵਾਂਗੇ, ਪੈਟਰੋਲ ਦੀ ਮਾਤਰਾ ਲਵਾਂਗੇ ਔਰ y ਧੁਰੇ ਤੇ ਅਸੀਂ ਇਹਦੀ ਕੀਮਤ ਲਵਾਂਗੇ। ਕੀਮਤ ਸਾਨੂੰ ਰੁਪਇਆਂ 'ਚ ਦਿੱਤੀ ਹੋਈ ਹੈ, ਤਾਂ ਅਸੀਂ ਲਿਖਾਂਗੇ ਪੈਟਰੋਲ ਦਾ ਮੁੱਲ ਰੁਪਏ ਵਿੱਚ। ਇਸ ਐਰੋ ਦਾ ਮਤਲਬ ਕੀ ਹੁੰਦਾ ਵੀ ਇਹ ਗ੍ਰਾਫ ਉੱਪਰ ਵੱਲ ਨੂੰ ਇਹਦਾ ਮੁੱਲ ਵਧ ਰਿਹਾ ਹੈਗਾ, ਠੀਕ ਹੈ? ਤੇ ਪੈਟਰੋਲ ਜਿਹੜਾ ਹੈਗਾ, ਉਹ ਅਸੀਂ ਲੀਟਰਾਂ ਦੇ ਵਿੱਚ ਲਵਾਂਗੇ ਵੀ ਕਿੰਨੇ ਲੀਟਰ ਹੈ। ਤਾਂ ਇਹ ਐਰੋ ਇੱਧਰ ਨੂੰ ਜਾ ਰਿਹਾ, ਇਹਦਾ ਮਤਲਬ ਹੈ ਕਿ ਇਹਦਾ ਮੁੱਲ ਇਸ ਸਾਈਡ ਨੂੰ ਵਧ ਰਿਹਾ ਹੈਗਾ। ਤਾਂ ਜਦੋਂ ਅਸੀਂ ਇਹਦਾ ਸਕੇਲ ਲੈਣਾ ਹੁੰਦਾ, ਸਕੇਲ ਦਾ ਮਤਲਬ ਹੁੰਦਾ ਵੀ ਅਸੀਂ 0 ਤੋਂ ਕਿੰਨੇ ਕਿੰਨੇ ਗੈਪ ਤੇ ਸੰਖਿਆਵਾਂ ਲਿਖਣੀਆਂ। ਤਾਂ ਉਹਨੂੰ ਹੁਣ ਜਿਵੇਂ ਦੇਖੋ, ਅਸੀਂ ਜਿਹੜਾ ਇੱਕ ਇੱਕ ਡੱਬਾ ਹੁੰਦਾ ਨਾ ਗ੍ਰਾਫ ਦਾ, ਅਸੀਂ ਉਹਨੂੰ ਇੱਕ ਇਕਾਈ ਮੰਨਦੇ ਹਾਂ। ਤਾਂ ਇੱਥੇ ਅਸੀਂ ਇੱਕ ਇਕਾਈ ਨੂੰ ਕੀ ਲੈ ਰਹੇ ਹੈਗੇ ਆ? 5 ਲੀਟਰ ਲੈ ਰਹੇ ਹਾਂ। 0 ਤੋਂ 5, 5 ਤੋਂ 10, 10 ਤੋਂ 15। ਤਾਂ ਤੁਸੀਂ ਜਿਹੜਾ ਇਹ ਗੈਪ ਹੁੰਦਾ ਨਾ, ਬਰਾਬਰ ਰੱਖਣਾ ਹੁੰਦਾ। ਤੁਸੀਂ ਹੁਣ ਦੇਖੋ, ਆਪਣੇ ਕੋਲ 20 ਤੱਕ ਸੀ ਤਾਂ ਬਹੁਤ ਲੰਬੀ ਲਾਈਨ ਚਲੀ ਜਾਣੀ ਸੀ ਜੇ ਅਸੀਂ ਇੱਕ ਇੱਕ ਕਰਕੇ ਲੈਂਦੇ ਜਾਂ ਦੋ ਦੋ ਦਾ ਗੈਪ ਲੈਂਦੇ, ਹੈ ਨਾ? ਤਾਂ ਇਸ ਕਰਕੇ ਅਸੀਂ ਵੈਸੇ ਵੀ ਸਾਨੂੰ ਉੱਪਰ ਦੇਖੋ 5 ਦਾ ਪਹਾੜਾ ਹੀ ਹੈ ਨਾ, ਸਿਰਫ ਇੱਕ ਵਾਰੀ ਇੱਕ ਲਿਖਿਆ ਹੋਇਆ।
ਤਾਂ ਅਸੀਂ ਇੱਥੇ 5 5 ਦਾ ਗੈਪ ਲਿਆ। ਵੈਸੇ ਕੋਈ ਜ਼ਰੂਰੀ ਨਹੀਂ, ਤੁਸੀਂ 2 2 ਦਾ ਗੈਪ ਵੀ ਲੈ ਸਕਦੇ ਹੋ, ਫਿਰ ਤੁਸੀਂ 10 ਤੱਕ ਚੱਲ ਜਾਓਗੇ, ਹਨਾ? ਤੇ ਇਸ ਰੋਕ ਸਾਡੇ ਕੋਲ ਕੀ ਸੀ? 70, 350, 700, 1050, 400। ਤਾਂ ਇੱਥੇ ਇਹਨਾਂ ਨੇ 200 200 ਦਾ ਗੈਪ ਲਿਆ ਕਿਉਂਕਿ 1400 ਤੱਕ ਜਾਣਾ ਸੀ, ਠੀਕ ਹੈ? ਤੇ 1400 ਤੱਕ ਜੇ ਅਸੀਂ 100 100 ਦਾ ਗੈਪ ਲੈਂਦੇ ਹਾਂ ਤਾਂ ਸਾਡੇ ਕੋਲੇ ਸਾਨੂੰ 14 ਤੱਕ ਪੁਆਇੰਟ ਲੈਣੇ ਪੈਣਗੇ, ਜੋ ਕਾਫੀ ਲੰਬੀ ਲਾਈਨ ਹੋ ਜਾਂਦੀ ਹੈ। ਇਸ ਕਰਕੇ 200 200 ਦਾ ਗੈਪ ਲਿਆ। ਵੈਸੇ ਤੁਸੀਂ 100 100 ਦਾ ਵੀ ਗੈਪ ਲੈ ਸਕਦੇ ਹੋ, ਪਰ ਫਿਰ ਗ੍ਰਾਫ ਬਹੁਤ ਲੰਬਾ ਚਲਾ ਜਾਂਦਾ। ਤਾਂ ਅਸੀਂ ਸਭ ਤੋਂ ਪਹਿਲਾਂ ਇਹਨਾਂ ਦਾ ਸਕੇਲ ਲੈ ਲਿਆ। ਉਸ ਤੋਂ ਬਾਅਦ ਦੇਖੋ ਹੁਣ 1 ਲੀਟਰ, ਹੁਣ ਦੇਖੋ ਜੇ ਅਸੀਂ ਕੀ ਹੈ ਇੱਕ ਇਕਾਈ ਨੂੰ 5 ਲੀਟਰ ਮੰਨ ਰਹੇ ਹਾਂ ਨਾ, ਤਾਂ ਇੱਕ ਇਕਾਈ ਦੇ ਵਿੱਚ ਛੋਟੇ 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 10 ਨਿਸ਼ਾਨ ਹੁੰਦੇ ਆ ਇੱਕ ਗ੍ਰਾਫ 'ਚ। ਤੇ ਇਹਦਾ ਮਤਲਬ ਅਸੀਂ ਦੋ ਨਿਸ਼ਾਨ ਨੂੰ ਕੀ ਹੈਗਾ 1 ਲੀਟਰ ਮੰਨਾਂਗੇ। ਤਾਂ 1 ਲੀਟਰ ਵਾਸਤੇ ਇੱਧਰ ਸਾਡੇ ਕੋਲ ਕੀ ਹੈ? ਦੇਖੋ ਹੁਣ 0 ਤੋਂ ਲੈ ਕੇ ਇੱਕ ਇਕਾਈ 200 ਦੀ ਹੈ ਤੇ ਇਹਦਾ ਅੱਧ 100 ਦਾ ਹੋਊਗਾ, 100 ਤੋਂ ਥੋੜਾ ਜਿਹਾ ਥੱਲੇ 70 ਹੋ ਗਿਆ, ਹਨਾ? ਤਾਂ ਸਾਡੇ ਕੋਲ ਕੀ ਹੈ? 1 ਲੀਟਰ ਤੇ ਇੱਧਰੋਂ ਅਸੀਂ 70, 1 ਲੀਟਰ ਜਿਹੜਾ 70 ਰੁਪਏ ਦਾ, ਤੇ ਇੱਥੇ ਨਿਸ਼ਾਨ ਲਗਾ ਲਿਆ। ਅੱਗੇ ਸਾਡੇ ਕੋਲ 5 ਲੀਟਰ 350 ਦਾ, ਤੇ ਇੱਥੇ 5 ਹੈ। ਤੇ ਦੇਖੋ ਹੁਣ 350 ਕੀ ਹੈ? 200 ਤੇ 400 ਦੇ ਵਿਚਕਾਰ 300 ਹੋਊਗਾ, ਫਿਰ 300 ਤੇ 400 ਦੇ ਵਿਚਕਾਰ ਕੀ ਹੋਊਗਾ? 350। ਤਾਂ ਇਹ ਪੁਆਇੰਟ ਆ ਗਿਆ ਤੇ 5 ਤੇ 350 ਦਾ। ਨੈਕਸਟ ਫਿਰ 10 ਤੇ 700 ਹੈ, ਤਾਂ 600 ਤੇ 800 ਦੇ ਵਿਚਕਾਰ ਸਾਡੇ ਕੋਲ 700 ਹੈ, ਤਾਂ ਅਸੀਂ ਇਹ ਬਿੰਦੂ ਲੈ ਲਿਆ। ਉਸ ਬਾਅਦ 15 ਤੇ 1050, ਤਾਂ 1000 ਤੇ 1200 ਦੇ ਵਿਚਕਾਰ 1100 ਹੈ। 1100 ਤੋਂ ਥੋੜਾ ਜਿਹਾ ਮਤਲਬ ਅਸੀਂ ਜੇ ਨੀਚੇ ਕਰਕੇ ਲਵਾਂਗੇ ਤਾਂ 1050, ਮਤਲਬ ਇਹਨਾਂ ਦੋਨਾਂ ਦਾ ਜਿਹੜਾ ਸੈਂਟਰ ਹੈਗਾ। ਤਾਂ ਸਾਡੇ ਕੋਲ ਕੀ ਹੈ ਇੱਧਰ? 15 ਤੇ 1050 ਦਾ ਬਿੰਦੂ ਸਾਡੇ ਕੋਲ ਇਹ ਆ ਗਿਆ। ਇਹ ਅਸੀਂ ਪਿਛਲੀ ਐਕਸਰਸਾਈਜ਼ ਦੇ ਵਿੱਚ ਵੀ ਕਰ ਚੁੱਕੇ ਹਾਂ, ਮਤਲਬ ਉਹ ਤੇ ਅਸੀਂ ਬਿੰਦੂਆਂ ਨੂੰ ਪੜ੍ਹਨਾ ਸਿੱਖਿਆ ਸੀ, ਇੱਥੇ ਅਸੀਂ ਬਿੰਦੂ ਆਪ ਲੈ ਰਹੇ ਹਾਂ। ਤਾਂ 20 ਤੇ ਸਾਡੇ ਕੋਲ 1400 ਹੈ। ਤਾਂ ਜਦੋਂ ਸਾਰੇ ਬਿੰਦੂ ਲਵਾਂਗੇ, ਉਸ ਤੋਂ ਬਾਅਦ ਕੀ ਹੈ, ਅਸੀਂ ਇੱਕ ਸਕੇਲ ਦੇ ਨਾਲ ਉਹਨਾਂ ਨੇ ਕੀ ਹੈ ਇੱਕ ਰੇਖਾ ਡਰਾ ਕੀਤੀ ਹੈ ਤੇ ਇੱਕ ਰੇਖੀ ਗ੍ਰਾਫ ਹੈ। ਕਿਉਂ? ਕਿਉਂਕਿ ਇਹਦੀ ਬਿਲਕੁਲ ਸਿੱਧੀ ਰੇਖਾ ਬਣ ਰਹੀ ਹੈ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਜਿਹੜਾ ਸੈਕਿੰਡ ਕੁਐਸਚਨ ਹੈ, ਮਤਲਬ 13.9 ਅਭਿਆਸ ਉਦਾਹਰਣ ਹੈਗੀ ਹੈ। ਇਹ 'ਚ ਸਾਨੂੰ ਕੀ ਦਿੱਤਾ ਹੈ? ਸੇਬਾਂ ਦਾ ਭਾਰ ਅਤੇ ਮੁੱਲ, ਠੀਕ ਹੈ। ਤੇ ਇਹ 'ਚ ਕੀ ਹੈ? ਸੁਤੰਤਰ ਚੱਲ ਹੋ ਗਿਆ ਸੇਬਾਂ ਦਾ ਭਾਰ, ਮਤਲਬ ਜਿੰਨਾ ਜਿੰਨਾ ਸੇਬਾਂ ਦਾ ਭਾਰ ਵੱਧਦਾ ਜਾਏਗਾ, ਜੇ 1 ਕਿਲੋਗ੍ਰਾਮ ਹੈ 60 ਰੁਪਏ ਹੈ, 2 ਕਿਲੋਗ੍ਰਾਮ ਹੈ 120 ਹੈ, 5 ਕਿਲੋਗ੍ਰਾਮ ਤੇ 300 ਹੈ, 7 ਤੇ 7 420 ਔਰ 10 ਤੇ 600 ਹੈ। ਹੁਣ ਕਈ ਬੱਚੇ ਗਲਤੀ ਕੀ ਕਰਦੇ ਆ ਨਾ, ਜਿਵੇਂ 1 2 ਤੋਂ ਬਾਅਦ ਨਾ ਉਹ ਨੈਕਸਟ ਜਿਹੜਾ ਹੁੰਦਾ ਖਾਨਾ, ਉਹ 'ਚ 5 ਹੀ ਲਿਖ ਦਿੰਦੇ ਆ। ਇਹ ਨਹੀਂ ਕਰਨਾ ਤੁਸੀਂ। 1, 2, 3, 4 ਜਿਹੜੀ ਗਿਣਤੀ ਹੈ ਨਾ, ਉਹ ਬਿਲਕੁਲ ਕੰਟੀਨਿਊ ਰੱਖਣੀ ਹੁੰਦੀ ਹੈ, ਠੀਕ ਹੈ, x ਧੁਰੇ ਤੇ ਵੀ ਤੇ y ਧੁਰੇ ਵੀ। ਹਾਂ, ਤੁਸੀਂ ਪਹਿਲੀ ਵਾਰੀ ਜਿੰਨਾ ਗੈਪ ਸਟਾਰਟ ਕਰ ਲਓਗੇ, ਉਸ ਤੋਂ ਬਾਅਦ ਤੁਹਾਡਾ ਓਨਾ ਓਨਾ ਵਰਗ ਅੰਤਰਾਲ ਚੱਲਦਾ ਜਾਏਗਾ। ਤੇ ਇਹ ਅਸੀਂ ਇਹਨਾਂ ਨੇ ਸਾਨੂੰ ਇੱਥੇ ਉਦਾਹਰਣ ਇਹ ਸੋਲਵ ਕਰਕੇ ਦਿੱਤੀ ਹੈ, ਪਰ ਅਸੀਂ ਇਹ ਉਦਾਹਰਣ ਦੁਬਾਰਾ ਸੋਲਵ ਕਰਦੇ ਹਾਂ। ਤਾਂ ਮੇਰੇ ਕੋਲ ਕੀ ਹੈ? ਮੈਂ ਇੱਕ ਗ੍ਰਾਫ ਆਲਰੇਡੀ ਬਣਾ ਕੇ ਰੱਖਿਆ ਹੋਇਆ, ਠੀਕ ਹੈ ਜੀ। ਤਾਂ ਆਪਣੇ ਕੋਲ ਕੀ ਹੈਗਾ? ਇੱਥੇ x ਧੁਰਾ ਹੋ ਗਿਆ, ਠੀਕ ਹੈ, ਤੇ ਇੱਥੇ ਮੇਰੇ ਕੋਲ y ਧੁਰਾ ਹੋ ਗਿਆ। ਇਹ ਐਗਜ਼ਾਮਪਲ ਮੇਰੇ ਕੋਲ ਹੋ ਗਈ 13.9।
9 ਐਗਜ਼ਾਮਪਲ ਹੈਗੀ ਹੈ। ਠੀਕ ਹੈ ਜੀ। ਤਾਂ ਹੁਣ ਸਾਡੇ ਕੋਲੇ ਐਸ ਰੋ ਕੀ ਹੈ? ਸੇਬਾਂ ਦਾ ਮੁੱਲ। ਤਾਂ ਮੈਂ ਇੱਥੇ ਲਿਖੂੰਗੀ ਸੇਬਾਂ ਦਾ ਮੁੱਲ। ਇੱਥੇ ਐਰੋ ਲਗਾਉਣ ਦਾ ਮਤਲਬ ਇਹੀ ਹੈ ਕਿ ਸਾਡੇ ਕੋਲ ਇਹਨੂੰ ਰੁਪਿਆਂ ਵਿੱਚ ਹੈ, ਰੁਪਏ ਵਿੱਚ। ਤੇ ਇੱਧਰ ਸਾਡੇ ਕੋਲ ਕੀ ਹੈ? ਸੇਬਾਂ ਦਾ ਭਾਰ। ਐਕਸ ਧੁਰੇ ਤੇ ਸੇਬਾਂ ਦਾ ਭਾਰ ਇਹ ਹੈਗਾ ਕਿਲੋਗ੍ਰਾਮ ਵਿੱਚ। ਇਹਦਾ ਐਰੋ ਇੱਧਰ ਲਗਾਤਾ। ਤਾਂ ਹੁਣ ਅਸੀਂ ਦੇਖੋ ਕੀ ਕਰਾਂਗੇ। ਸਾਡੇ ਕੋਲ ਕਿਉਂਕਿ 1, 2, 3, 4 ਹੀ ਹੈਗੇ ਆ, ਹੈਨਾ? 1, 2, 3, 10 ਹੈ, ਤਾਂ ਅਸੀਂ ਗਿਣਤੀ ਲਿਖਾਂਗੇ 10 ਤੱਕ ਦੀ ਇੱਥੇ, ਹੈ ਨਾ? 1, 2, 3, 4, 5, 6, 7, 8, 9 ਤੇ 10। ਜਿੱਥੇ x ਤੇ y ਧੁਰਾ ਕੱਟਦਾ, ਉਹਨੂੰ ਮੂਲ ਬਿੰਦੂ ਜਾਂ ਕਾਟ ਬਿੰਦੂ ਕਹਿੰਦੇ, ਉਹਨੂੰ ਅਸੀਂ 0 ਨਾਲ ਡਿਨੋਟ ਕਰ, O ਨਾਲ ਡਿਨੋਟ ਕਰਦੇ ਹਾਂ। ਇੱਧਰ ਸਾਡੇ ਕੋਲ 60 60 ਦਾ ਗੈਪ ਲੈ ਲੈਂਦੇ ਹਾਂ ਅਸੀਂ। 60, 120, 180, ਮਤਲਬ 60 60 ਦਾ ਗੈਪ ਲੈਂਦੇ ਹਾਂ। 240, 300, 360, 420, 480, 540 ਤੇ 600। ਠੀਕ ਹੈ ਜੀ। ਇੱਕ ਡੱਬੇ ਨੂੰ ਅਸੀਂ ਇੱਕ ਇਕਾਈ ਮੰਨਿਆ। ਇੱਕ ਇਕਾਈ 'ਚ ਮਤਲਬ ਇੱਥੇ ਜੇ ਸਕੇਲ ਲਿਖਣਾ ਹੋਵੇ ਨਾ ਅਸੀਂ, ਤਾਂ ਇੱਥੇ ਅਸੀਂ ਸਕੇਲ ਵੀ ਲਿਖ ਸਕਦੇ ਹਾਂ। ਸਕੇਲ x ਧੁਰੇ ਤੇ ਸਾਡੇ ਕੋਲ ਸਕੇਲ ਕੀ ਹੋਏਗਾ? ਠੀਕ ਹੈ, x ਧੁਰੇ ਤੇ ਇੱਕ ਇਕਾਈ, ਇੱਕ ਡੱਬੇ ਦਾ ਮਤਲਬ ਇੱਕ ਇਕਾਈ ਬਰਾਬਰ 1 ਕਿਲੋਗ੍ਰਾਮ। ਠੀਕ ਹੈ। ਤੇ y ਧੁਰੇ ਤੇ ਇੱਕ ਇਕਾਈ ਬਰਾਬਰ 60 ਰੁਪਏ। ਠੀਕ ਹੈ। ਤਾਂ ਉਹ ਤੋਂ ਸਾਨੂੰ ਪਤਾ ਲੱਗ ਜਾਂਦਾ ਵੀ ਇੱਕ ਡੱਬੇ ਨੂੰ 60 ਰੁਪਏ ਮੰਨਣਾ ਤੇ ਉਹਦੇ ਅਕੋਰਡਿੰਗਲੀ ਚੱਲਦਾ ਜਾਊਗਾ। ਹੁਣ ਅਸੀਂ ਇੱਥੇ ਦੇਖਦੇ ਹਾਂ ਜੋ ਸਾਨੂੰ ਇੱਥੇ ਦਿੱਤਾ ਸੀ। ਸਭ ਤੋਂ ਪਹਿਲਾਂ ਸਾਡੇ ਕੋਲ ਕੀ ਹੈ? 1 ਕਿਲੋਗ੍ਰਾਮ 60 ਰੁਪਏ ਹੈ। ਠੀਕ ਹੈ। ਤਾਂ ਅਸੀਂ ਇੱਥੇ 1 ਕਿਲੋਗ੍ਰਾਮ ਹੈ ਤੇ ਇਧਰੋਂ 60 ਰੁਪਏ ਹੈ। ਤਾਂ ਅਸੀਂ ਇਹਨਾਂ ਨੂੰ ਜਦੋਂ ਜਿੱਥੇ ਜਾ ਕੇ ਦੋਨੋਂ ਕੱਟ ਕਰਦੇ ਆ ਨਾ, ਤਾਂ ਇਹ ਸਾਡੇ ਕੋਲ ਹੋ ਗਿਆ 1 ਕਿਲੋਗ੍ਰਾਮ ਤੇ 60 ਰੁਪਏ। ਤਾਂ ਅਸੀਂ ਇਹਨੂੰ ਲਿਖਾਂਗੇ ਕਿਵੇਂ? ਪਹਿਲਾਂ ਅਸੀਂ x ਧੁਰੇ ਵਾਲਾ ਨੰਬਰ ਲਿਖਾਂਗੇ, ਫਿਰ y ਧੁਰੇ ਦਾ। ਤਾਂ 1 60 ਲਿਖਣਾ ਇਹਨੂੰ। ਠੀਕ ਹੈ ਜੀ। ਪਹਿਲਾਂ ਭੁੱਜ, ਫਿਰ ਕੋਟੀ। ਅੱਗੇ ਹੈ 2, ਤਾਂ ਇਧਰੋਂ 2 ਲੈ ਲਓ ਤੇ 2 ਕੀ ਹੈ? 120 ਰੁਪਏ। ਤਾਂ ਅਸੀਂ ਇਹਨੂੰ ਇੱਥੇ ਸਕੇਲ ਨਾਲ ਵੀ ਕਰ ਸਕਦੇ ਹਾਂ। ਇੱਥੇ ਸਾਡੇ ਕੋਲੇ 2 ਹੋ ਗਿਆ ਤੇ ਇੱਧਰ ਕਿੰਨਾ ਹੋ ਗਿਆ? 120 ਰੁਪਏ। ਤੇ ਇੱਥੇ ਕੱਟ ਕਰਕੇ ਇਹਨੂੰ ਅਸੀਂ ਲਿਖਾਂਗੇ 2 ਤੇ 120। ਉਸ ਤੋਂ ਬਾਅਦ 5 ਹੈ, ਤਾਂ 3 4 ਨੂੰ ਛੱਡ ਕੇ ਹੁਣ ਅਸੀਂ 5, ਮਤਲਬ ਆਹ ਦੋਨੋਂ ਛੱਡ ਦਿਓ, 5 ਤੇ ਹੈਗਾ 300। ਠੀਕ ਹੈ, ਇਧਰੋਂ 300, ਤੇ ਇਧਰੋਂ 500, 5, ਸੌਰੀ, 5, 5 ਤੇ 300। ਅੱਗੇ 7 ਦੇ ਨਾਲ 420। ਹੁਣ 7, ਤਾਂ 7 ਤੇ ਇਧਰੋਂ ਹੈਗਾ 420। ਪਹਿਲਾਂ ਅਸੀਂ 7 ਨੂੰ ਸਕੇਲ ਨਾਲ ਇੱਥੇ ਡਾਟਡ ਲਾਈਨ ਲਗਾਉਂਦੇ ਹਾਂ ਔਰ ਇਧਰੋਂ ਸਾਡੇ ਕੋਲ ਕੀ ਹੈ? 420। ਤਾਂ ਜਿੱਥੇ ਦੋਨੋਂ ਕੱਟ ਕਰਨਗੇ ਨਾ, ਇਹਨੂੰ ਅਸੀਂ 7 ਤੇ 420 ਲਿਖਾਂਗੇ। ਨੈਕਸਟ ਹੈਗਾ 10 ਤੇ 600। ਹੁਣ 10 ਸਾਡੇ ਕੋਲ ਇਹ ਹੈਗਾ, ਉੱਪਰ ਅਸੀਂ 600 ਤੱਕ ਜਾਵਾਂਗੇ। ਤੇ ਮੈਂ ਪਹਿਲਾਂ ਥੋੜਾ ਲਿਖਤਾ ਸੀ, ਚਲੋ ਕੋਈ ਗੱਲ ਨਹੀਂ। ਤੇ ਇੱਥੇ ਸਾਡੇ ਕੋਲ ਆਏਗਾ ਇਹ ਪੁਆਇੰਟ, ਮੈਂ ਉੱਥੇ x ਧੁਰਾ ਲਿਖਤਾ ਸੀ। ਜਿਹੜਾ ਆਹ ਪੁਆਇੰਟ ਹੈ ਨਾ, ਆਹ ਵਾਲਾ ਪੁਆਇੰਟ, ਇਹ ਮੇਰੇ ਕੋਲ ਕੀ ਬਣ ਗਿਆ? 10 ਤੇ 600। ਠੀਕ ਹੈ, ਹੁਣ ਅਸੀਂ ਇਹਨਾਂ ਸਾਰਿਆਂ ਨੂੰ ਜੁਆਇਨ ਕਰਕੇ ਦੇਖਦੇ ਹਾਂ। ਤਾਂ ਅਸੀਂ ਦੇਖਦੇ ਹਾਂ ਕਿ ਸਾਡੇ ਕੋਲੇ ਇੱਕ ਰੇਖਾ ਬਣ ਗਈ। ਠੀਕ ਹੈ ਜੀ, ਤਾਂ ਇਹ ਸਾਡੇ ਕੋਲ ਕੀ ਹੈਗਾ? ਇੱਕ ਰੇਖਾ ਹੋ ਗਈ ਤੇ ਇੱਕ ਰੇਖੀ ਗ੍ਰਾਫ ਬਣ ਗਿਆ। ਠੀਕ ਹੈ, ਉਸ ਤੋਂ ਬਾਅਦ ਜਿਹੜਾ ਨੈਕਸਟ ਕੁਐਸਚਨ ਹੈਗਾ, ਇਹ ਸਾਡੇ ਕੋਲੇ ਮੂਲ ਬਿੰਦੂ ਜਾਂ ਕਾਟ ਬਿੰਦੂ ਦੇ ਵਿੱਚੋਂ ਦੀ ਗ੍ਰਾਫ ਲੰਘੇਗਾ। ਅਗਲਾ ਕੁਐਸਚਨ ਹੈਗਾ, ਗੁਰਪ੍ਰੀਤ ਇੱਕ ਮੋਟਰਸਾਈਕਲ ਨੂੰ 40 ਕਿਲੋਮੀਟਰ ਪ੍ਰਤੀ ਘੰਟਾ ਦੀ ਸਥਿਰ ਰਫ਼ਤਾਰ ਤੇ ਚਲਾਉਂਦਾ ਹੈ। ਸਥਿਰ ਦਾ ਮਤਲਬ ਕਿ ਵੀ ਰਫ਼ਤਾਰ ਸੇਮ ਰਹਿੰਦੀ ਹੈ। 1 ਘੰਟੇ ਦੇ ਵਿੱਚ 40 ਕਿਲੋਮੀਟਰ ਹੈ ਨਾ, 2 ਘੰਟਿਆਂ ਦੇ ਵਿੱਚ 80, ਮਤਲਬ ਉਹਦੀ ਜਿਹੜੀ ਰਫ਼ਤਾਰ ਹੈ ਉਹ ਵੱਧਦੀ ਨਹੀਂ ਗੀ, ਦੀ ਸਪੀਡ ਵੱਧਦੀ ਨਹੀਂ ਗੀ ਵੀ ਅੱਗੇ ਜਾ ਕੇ ਸਪੀਡ ਸੇਮ ਸਪੀਡ ਤੇ ਜਾ ਰਿਹਾ। ਇਸ ਲਈ ਇੱਕ ਸਮਾਂ ਦੂਰੀ ਗ੍ਰਾਫ ਬਣਾਓ। ਸਮਾਂ ਦੂਰੀ ਗ੍ਰਾਫ ਦਾ ਮਤਲਬ ਹੈ x ਧੁਰੇ ਤੇ ਸਮਾਂ ਲਵਾਂਗੇ ਔਰ y ਧੁਰੇ ਤੇ ਅਸੀਂ ਦੂਰੀ ਲਵਾਂਗੇ ਅਤੇ ਗ੍ਰਾਫ ਤੋਂ ਫਿਰ ਗੁਰਪ੍ਰੀਤ ਦੁਆਰਾ 100 ਕਿਲੋਮੀਟਰ ਦੀ ਦੂਰੀ ਤੈਅ ਕਰਨ ਦਾ ਲੱਗਿਆ ਸਮਾਂ ਤੇ 8 ਘੰਟਿਆਂ ਵਿੱਚ ਤੈਅ ਕੀਤੀ ਦੂਰੀ ਦਾ ਲੱਗਿਆ ਸਮਾਂ, ਇਹ ਅਸੀਂ ਦੋਨੋਂ ਕੱਢਣੇ ਆ। ਸਭ ਤੋਂ ਪਹਿਲਾਂ ਅਸੀਂ ਸਾਰਣੀ ਕਿਵੇਂ ਬਣਾਵਾਂਗੇ ਦੇਖੋ, ਕਿਉਂਕਿ ਇਕਸਾਰ ਹੈ, ਅਸੀਂ ਇੱਕ ਪਾਸੇ ਸਮਾਂ ਤੇ ਇੱਕ ਪਾਸੇ ਦੂਰੀ ਲਿਖ ਲਈ। 1 ਘੰਟੇ ਦਾ ਮਤਲਬ ਹੁੰਦਾ, ਅਬਲੀਕ ਦਾ ਮਤਲਬ ਹੁੰਦਾ 1 ਘੰਟਾ, 1 ਘੰਟਾ 40 ਕਿਲੋਮੀਟਰ। 2 ਘੰਟੇ ਕੀ ਹੋ ਗਿਆ ਫਿਰ? 2 ਨੂੰ 40 ਨਾਲ ਗੁਣਾ ਕਰਕੇ 80 ਕਿਲੋਮੀਟਰ। 3 ਘੰਟਾ, 3 ਗੁਣਾ 40, 120 ਕਿਲੋਮੀਟਰ। 4 ਘੰਟਾ, 4 ਗੁਣਾ 40, 160 ਕਿਲੋਮੀਟਰ। ਤਾਂ ਫਿਰ ਅਸੀਂ ਇਹਨੂੰ ਜਿਵੇਂ ਸਾਰਣੀ ਲਿਖਦੇ ਹਾਂ, ਇਹ ਅਸੀਂ ਪਹਿਲਾਂ ਸੋਲਵ ਕੀਤਾ ਸੀ, ਫਿਰ ਅਸੀਂ ਇਹਨੂੰ ਸਾਰਣੀ ਦੇ ਰੂਪ 'ਚ ਲਿਖ ਲਿਆ। ਤਾਂ ਇੱਕ ਸਾਰਣੀ ਦੇ ਰੂਪ 'ਚ ਲਿਖਣ ਵਾਸਤੇ ਉੱਪਰ ਅਸੀਂ ਸਮਾਂ ਲਿਖ ਲਿਆ ਬਰੈਕਟ 'ਚ ਘੰਟੇ ਵਿੱਚ ਤੇ ਤੈਅ ਕੀਤੀ ਦੂਰੀ ਕਿਲੋਮੀਟਰਾਂ ਵਿੱਚ, ਕਿਉਂਕਿ ਅਸੀਂ ਇਹਨੂੰ x ਤੇ y ਧੁਰੇ ਤੇ ਲਿਖਣਾ, ਤਾਂ 1, 2, 3, 4। ਤਾਂ ਪਰ ਅਸੀਂ ਇਹਨੂੰ ਜਦੋਂ ਮਤਲਬ ਗ੍ਰਾਫ ਬਣਾਵਾਂਗੇ ਤਾਂ ਅਸੀਂ 8 ਤੱਕ ਲੈ ਕੇ ਜਾਵਾਂਗੇ, ਕਿਉਂਕਿ ਸਾਡੇ ਕੋਲ ਕੀ ਆ, 8 ਘੰਟਿਆਂ ਦਾ ਵੀ ਉਹਨਾਂ ਨੇ ਜਵਾਬ ਮੰਗਿਆ ਔਰ ਇੱਧਰ ਅਸੀਂ 100 ਕਿਲੋਮੀਟਰ ਤੱਕ ਜਾਵਾਂਗੇ। ਠੀਕ ਹੈ, ਆ ਸਾਡੇ ਕੋਲੇ ਚਾਰ ਨੰਬਰਸ ਪਹਿਲਾਂ ਮਤਲਬ ਮਾਪ ਆ ਗਏ। ਹੁਣ ਅਸੀਂ ਕੀ ਕਰਾਂਗੇ ਦੇਖੋ, ਇਹਨਾਂ ਨੇ ਸਾਨੂੰ ਇੱਥੇ ਸੋਲਵ ਕਰਕੇ ਦਿੱਤਾ ਹੋਇਆ। ਉਹਨਾਂ ਨੇ ਆਪਾਂ ਨੂੰ ਬਿੰਦੂ ਵੀ ਬਣਾਏ ਆ, ਜਿਵੇਂ 1 ਤੇ 40, ਠੀਕ ਹੈ, 1 ਤੇ 40, 2 ਤੇ 80, 3 ਤੇ 120 ਤੇ 4 ਤੇ 160, ਤੇ ਉਹਦੇ ਅਕੋਰਡਿੰਗਲੀ ਇਹਨਾਂ ਨੇ ਬ੍ਰੈਕਟ 'ਚ ਵੀ ਲਿਖਿਆ। ਹਾਂਜੀ, ਤੇ ਇਹਦਾ ਗ੍ਰਾਫ ਬਣਾਉਣ ਲਈ ਸਭ ਤੋਂ ਪਹਿਲਾਂ ਅਸੀਂ x ਧੁਰੇ ਦੇ ਉੱਪਰ ਸਮਾਂ ਲਵਾਂਗੇ ਘੰਟਿਆਂ ਵਿੱਚ ਔਰ y ਧੁਰੇ ਦੇ ਉੱਪਰ ਅਸੀਂ ਦੂਰੀ ਲਵਾਂਗੇ ਕਿਲੋਮੀਟਰ ਦੇ ਵਿੱਚ। ਅਸੀਂ ਇਹਦਾ ਸਕੇਲ ਵੀ ਲਿਖ ਸਕਦੇ ਹਾਂ। ਤਾਂ ਜੇ ਅਸੀਂ ਇਹਦਾ ਸਕੇਲ ਲਿਖਣਾ ਹੋਵੇ ਤਾਂ ਅਸੀਂ ਲਿਖਾਂਗੇ x ਧੁਰਾ, ਠੀਕ ਹੈ, x ਧੁਰੇ ਤੇ ਕੀ ਹੈਗਾ ਸਾਡੇ ਕੋਲੇ? 1 ਇਕਾਈ ਬਰਾਬਰ 1 ਘੰਟਾ, ਠੀਕ ਹੈ। ਤੇ y ਧੁਰਾ, y ਧੁਰੇ ਤੇ ਸਾਡੇ ਕੋਲ ਕੀ ਹੈਗਾ? 1 ਇਕਾਈ ਬਰਾਬਰ 40 ਕਿਲੋਮੀਟਰ, 1 ਇਕਾਈ ਬਰਾਬਰ 40 ਕਿਲੋਮੀਟਰ, ਠੀਕ ਹੈ ਜੀ। ਤਾਂ ਹੁਣ ਜਿਹੜਾ ਅਸੀਂ ਆਹ ਸਾਰਣੀ ਬਣਾਈ ਹੈ, ਪਹਿਲਾਂ ਇਹਦੇ ਅਕੋਰਡਿੰਗਲੀ ਅਸੀਂ ਚੱਲਦੇ ਹਾਂ। ਸਾਡੇ ਕੋਲ ਕੀ ਹੈ? 1 ਘੰਟੇ ਦੇ ਉੱਪਰ 40 ਕਿਲੋਮੀਟਰ ਹੈ, ਤਾਂ ਇਧਰ ਅਸੀਂ 1 ਘੰਟਾ, ਇਹਨੂੰ ਅੱਗੇ ਵਧਾਵਾਂਗੇ, ਇਧਰ 40 ਹੈ, ਜਿੱਥੇ ਦੋਨੋਂ ਪੁਆਇੰਟ ਕੱਟ ਕਰਨਗੇ ਉੱਥੇ ਅਸੀਂ ਇੱਕ ਬਿੰਦੂ ਲਗਾਤਾ। 2 ਘੰਟਿਆਂ ਤੇ 80 ਹੈ, ਤਾਂ 2 ਘੰਟੇ ਇਧਰੋਂ ਵਧਾਓ, ਉਧਰ ਇਧਰੋਂ 80 ਨੂੰ ਇਹਦੇ ਸਮਾਂਤਰ ਲੈ ਕੇ ਆਓ, ਜਿੱਥੇ ਕੱਟੇ ਗਏ ਉੱਥੇ 2 ਤੇ 80 ਬਿੰਦੂ ਬਣ ਗਏ। ਪਹਿਲਾਂ x ਧੁਰੇ ਵਾਲਾ ਲਓ। ਹੁਣ 3 ਘੰਟਿਆਂ ਤੇ ਇੱਧਰ 120 ਕਿਲੋਮੀਟਰ ਹੈ, ਤਾਂ ਇਹ ਪੁਆਇੰਟ ਬਣ ਗਿਆ 3 ਤੇ 120। ਸੇਮ ਵੇ 4 ਘੰਟੇ ਹੈ, ਇਹਨੂੰ ਉੱਪਰ ਨੂੰ ਲੈ ਕੇ ਜਾਣਾ y ਧੁਰੇ ਦੇ ਸਮਾਂਤਰ, ਔਰ 160 ਹੈ ਇੱਧਰ, ਕਿਉਂਕਿ ਇਹ ਸਾਨੂੰ ਆਲਰੇਡੀ ਪਤਾ ਹੈ, ਠੀਕ ਹੈ ਨਾ? ਇਹ ਵਾਲੇ ਸਾਰੇ ਮਾਪ ਸਾਨੂੰ ਪਤਾ ਹੈ, ਇਸ ਕਰਕੇ ਅਸੀਂ ਇਹ ਜਿੱਥੇ ਕੱਟ ਕਰਦੇ ਉੱਥੇ ਸਾਡੇ ਕੋਲ 4 ਤੇ 160 ਬਿੰਦੂ ਆ ਗਿਆ। ਹੁਣ ਇੱਕ ਸਾਨੂੰ ਉਹਨਾਂ ਨੇ ਕੀ ਕਿਹਾ ਸੀਗਾ? ਹੁਣ ਅਸੀਂ ਕੀ ਕਰਨਾ? ਦੇਖੋ, ਤੁਸੀਂ 5 6 ਵੀ ਬਣਾ ਸਕਦੇ ਹੋ ਅੱਗੇ, ਪਰ ਚਲੋ ਇੱਕ ਵਾਰੀ ਅਸੀਂ 4 ਲੈ ਲਏ ਕਿਉਂਕਿ ਇੱਥੇ ਐਗਜ਼ਾਮਪਲ 4 ਲਏ ਹੋਏ ਸੀ। ਹੁਣ ਨਾ ਤੁਸੀਂ ਇਹਨੂੰ ਜੁਆਇਨ ਕਰਕੇ ਇੱਕ ਗ੍ਰਾਫ ਬਣਾਓ ਪਹਿਲਾਂ। ਦੇਖੋ, ਅਸੀਂ ਜਦੋਂ ਇਹਨੂੰ ਜੁਆਇਨ ਕਰਾਂਗੇ ਨਾ, ਤਾਂ ਅਸੀਂ ਇਹਨੂੰ ਗ੍ਰਾਫ ਨੂੰ ਅੱਗੇ ਤੱਕ ਵਧਾਵਾਂਗੇ। ਤੁਸੀਂ ਦੇਖੋ, ਇੱਕ ਵਿਕਰਨ ਬਣ ਰਿਹਾ, ਡਾਇਗਨਲ ਬਣ ਰਿਹਾ, ਤਾਂ ਥੋੜਾ ਜਿਹਾ ਇਹਨੂੰ ਧਿਆਨ ਨਾਲ ਐਕੂਰੇਟਲੀ ਅਸੀਂ ਡਰਾ ਕਰ ਲਾਂਗੇ ਤਾਂ ਸਾਡੇ ਕੋਲ ਇੱਕ ਗ੍ਰਾਫ ਬਣ ਗਿਆ, ਠੀਕ ਹੈ। ਹੁਣ ਸਾਨੂੰ ਉਹਨਾਂ ਨੇ ਕੀ ਕਿਹਾ ਸੀ? ਤੁਸੀਂ ਗ੍ਰਾਫ ਦੀ ਮਦਦ ਨਾਲ ਦੱਸਣਾ ਹੈ ਵੀ 100 ਕਿਲੋਮੀਟਰ ਦੀ ਦੂਰੀ ਤੈਅ ਕਰਨ ਲਈ ਕਿੰਨਾ ਸਮਾਂ ਲੱਗੇਗਾ। ਤਾਂ ਅਸੀਂ ਗ੍ਰਾਫ ਨੂੰ ਯੂਜ਼ ਕਰਾਂਗੇ। ਹੁਣ ਸਾਨੂੰ ਪਤਾ ਹੈ, ਦੇਖੋ, 100 ਕਿਲੋਮੀਟਰ ਦੀ ਦੂਰੀ, ਹੁਣ ਆ 40 ਕਿਲੋਮੀਟਰ ਹੈ, 80 ਕਿਲੋਮੀਟਰ ਤੇ 120 ਕਿਲੋਮੀਟਰ ਹੈ। ਹੁਣ 80 ਤੇ 120 ਦੇ ਵਿਚਕਾਰ ਹੀ 100 ਆਏਗਾ। ਦੇਖੋ, ਹੁਣ ਜੇ ਇੱਕ ਇਕਾਈ 40 ਕਿਲੋਮੀਟਰ ਦੀ ਹੈ ਨਾ, 40 ਹੈ, ਇਹਦਾ ਮਤਲਬ ਕੀ ਹੈ? 80 ਤੇ 120 ਦੇ ਵਿਚਕਾਰ 40 ਦਾ ਗੈਪ ਹੋ ਗਿਆ ਨਾ, ਤੇ ਇਹਦਾ ਜਿਹੜਾ ਅੱਧ ਹੈਗਾ ਉਹ ਕੀ ਹੋ ਗਿਆ? 20 ਹੋ ਗਿਆ ਨਾ, 20 ਦਾ ਗੈਪ ਹੋ ਗਿਆ। ਤੇ 80 ਦੇ ਵਿੱਚ 20 ਜੋੜ ਕੇ ਸਾਡੇ ਕੋਲ ਇੱਥੇ 100 ਬਣ ਜਾਏਗਾ। ਦੇਖੋ, ਆਹ ਜਿਹੜੀ ਮਤਲਬ ਇੱਕ ਇਕਾਈ ਹੁੰਦੀ ਹੈ, ਥੋੜੀ ਡਾਰਕ ਲਾਈਨ ਹੁੰਦੀ ਹੈ, ਤੇ ਜਿਹੜੀ ਮਤਲਬ ਇਹਨਾਂ ਦੇ ਸੈਂਟਰ 'ਚ ਹੁੰਦੀ ਹੈ, ਉਹ ਥੋੜੀ ਜਿਹੀ ਲਾਈਟ ਹੁੰਦੀ ਹੈ ਨਾ। ਤਾਂ ਇਹ ਹੋ ਗਿਆ ਇਹਨਾਂ ਦਾ ਅੱਧ 100। ਹੁਣ ਅਸੀਂ ਇਹਨੂੰ 100 ਨੂੰ ਨਾ, ਜਿਹੜਾ ਗ੍ਰਾਫ ਬਣਾਇਆ, ਇਹ ਜਿਹੜੀ ਲਾਈਟ ਕਲਰ ਦੀ ਥੋੜੀ ਜਿਹੀ ਲਾਈਨ ਹੈ, ਇਹਨੂੰ ਅਸੀਂ ਸਕੇਲ ਨਾਲ ਵਧਾਉਣੇ ਆ ਔਰ ਅਸੀਂ ਗ੍ਰਾਫ ਵਾਲੀ ਲਾਈਨ ਤੇ ਦੇਖਦੇ ਹਾਂ, ਇੱਥੇ ਜਾ ਕੇ ਕੱਟ ਕਰ ਗਈ। ਹੁਣ ਅਸੀਂ ਇਸ ਲਾਈਨ ਨੂੰ ਕੀ ਹੈ, ਨੀਚੇ ਲੈ ਕੇ ਆਨੇ ਆ।
ਤਾਂ ਅਸੀਂ ਦੇਖਾਂਗੇ ਵੀ ਇਹ ਬਿਲਕੁਲ 2 ਤੇ 3 ਦੇ ਵਿਚਕਾਰ ਪੁਆਇੰਟ ਆ ਗਿਆ। ਪਹਿਲਾਂ ਮੈਂ ਕੀ ਕੀਤਾ? 100 ਲੱਭਿਆ ਵੀ 100 ਕਿਲੋਮੀਟਰ ਕਿੱਥੇ ਹੈ, ਕਿਉਂਕਿ ਉਹਨਾਂ ਨੇ 100 ਕਿਲੋਮੀਟਰ ਕਿਹਾ ਸੀ। 80 ਤੇ 120 ਦੇ ਵਿੱਚ ਬਿਲਕੁਲ ਵਿਚਕਾਰ 100 ਸੀ। ਫਿਰ ਮੈਂ 100 ਤੋਂ ਸਕੇਲ ਨਾਲ ਇੱਕ ਲਾਈਨ ਡਰਾ ਕੀਤੀ, ਜਿਹੜੀ ਸਾਡੀ ਗ੍ਰਾਫ ਵਾਲੀ ਰੇਖਾ ਹੈਗੀ ਹੈ ਨਾ, ਰੇਖੀ ਗ੍ਰਾਫ, ਉਹਨੂੰ ਇਸ ਬਿੰਦੂ ਤੇ ਕੱਟ ਕੀਤੀ। ਇਸ ਤੋਂ ਬਾਅਦ ਫਿਰ ਅਸੀਂ ਇਹਨੂੰ ਕੀ ਹੈ, ਇਸ ਬਿੰਦੂ ਤੋਂ ਅਸੀਂ ਗ੍ਰਾਫ ਦੀਆਂ ਸਾਡੇ ਕੋਲ ਲਾਈਨਾਂ ਹੈਗੀਆਂ ਹੀ ਆ ਤੇ ਇੱਕ ਲਾਈਨ ਨੂੰ ਨੀਚੇ ਤੱਕ ਲੈ ਕੇ ਆਏ ਤਾਂ ਅਸੀਂ ਦੇਖਿਆ 2 ਤੇ 3 ਦੇ ਬਿਲਕੁਲ ਵਿਚਕਾਰ ਹੈ ਤੇ ਇਹ 2.5 ਹੋ ਗਿਆ, ਯਾਨੀ ਕਿ ਅੱਧ ਹੋ ਗਿਆ। ਤਾਂ it means ਕੀ ਹੈਗਾ ਵੀ 100 ਕਿਲੋਮੀਟਰ ਦੀ ਦੂਰੀ ਤੈਅ ਕਰਨ ਲਈ ਉਹਨੂੰ ਕਿੰਨੀ? 2.5, ਯਾਨੀ ਕਿ 2.5 ਘੰਟੇ ਦਾ ਸਮਾਂ ਲੱਗੇਗਾ। ਉਸ ਤੋਂ ਅਗਲਾ ਕੁਐਸਚਨ ਸੀਗਾ 8 ਕਿਲੋਮੀਟਰ ਦੀ, ਮਤਲਬ 8 ਘੰਟੇ ਦੇ ਵਿੱਚ ਕਿੰਨੀ ਦੂਰੀ ਤੈਅ ਕਰੇਗਾ। ਸਭ ਤੋਂ ਪਹਿਲਾਂ ਅਸੀਂ ਦੇਖਦੇ ਹਾਂ, ਹੁਣ ਸਾਡੇ ਕੋਲ 8 ਘੰਟੇ ਹੈ ਨਾ, ਤਾਂ ਮੈਂ ਜਿਹੜੀ ਮਤਲਬ ਇਹ ਮੈਨੂੰ ਥੋੜੀ ਜਿਹੀ ਲੰਬੀ ਲਾਈਨ ਡਰਾ ਕਰਨੀ ਪਊਗੀ ਤੇ ਮੈਂ ਪਹਿਲਾਂ ਕਰ ਲਈ। ਹੁਣ ਮੈਂ ਕੀ ਕਰਦੀ ਹਾਂ, ਇੱਥੇ 8 ਘੰਟੇ ਤੋਂ ਉੱਪਰ ਤੱਕ ਇਹ ਇੱਕ ਰੇਖਾ ਡਰਾ ਕੀਤੀ, ਠੀਕ ਹੈ। ਜਿੱਥੇ ਇਸ ਗ੍ਰਾਫ ਨੂੰ ਇਹ ਕੱਟ ਕਰ ਗਈ, ਉਸ ਤੋਂ ਬਾਅਦ ਮੈਂ ਇਹਨੂੰ y ਧੁਰੇ ਵੱਲ ਨੂੰ ਲੈ ਗਈ। ਹੁਣ ਮੈਂ ਇਸ ਬਿੰਦੂ ਤੋਂ y ਧੁਰੇ ਵੱਲ ਨੂੰ ਜਾਂਦੀ ਹਾਂ, ਦੇਖਦੇ ਹਾਂ ਆਪਾਂ ਕਿੱਥੇ ਪਹੁੰਚਦੇ ਹਾਂ। ਤਾਂ ਮੈਂ ਦੇਖਿਆ ਵੀ ਆਪਾਂ 320 ਤੇ ਪਹੁੰਚ ਗਏ। ਇਹਦਾ ਮਤਲਬ ਕੀ ਹੈਗਾ ਵੀ 8 ਘੰਟੇ ਦੇ ਵਿੱਚ ਉਹ 320 ਕਿਲੋਮੀਟਰ ਦੀ ਦੂਰੀ ਤੈਅ ਕਰੂਗਾ। ਤਾਂ ਜਿਹੜੇ ਅਸੀਂ ਇਹ 100 ਕਿਲੋਮੀਟਰ ਵਾਲਾ ਤੇ 8 ਘੰਟੇ ਵਾਲਾ ਕੁਐਸਚਨ ਸੀ, ਇਹ ਅਸੀਂ ਗ੍ਰਾਫ ਨੂੰ ਯੂਜ਼ ਕਰਕੇ ਸੋਲਵ ਕੀਤਾ ਹੈ। ਹੁਣ ਇਸ ਤੋਂ ਬਾਅਦ 13.3 ਦੀ ਜਿਹੜੀ ਕੁਐਸਚਨਸ ਹੈਗੇ ਆ, ਇਹ ਅਸੀਂ ਨੈਕਸਟ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਮੈਨੂੰ ਉਮੀਦ ਹੈ ਤੁਹਾਨੂੰ ਇਹ ਕੁਐਸਚਨ ਸਮਝ ਲੱਗ ਗਏ ਹੋਣਗੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਪਲੀਜ਼ ਸ਼ੇਅਰ ਕਰੋ, ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। Thank you.